ਹਾਂਜੀ ਵੀ ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਇਹ ਜੀ ਘਰ ਘਰ ਵਾਲੀ ਬਾਜੀਆਂ ਦੇ ਦੋ ਪੋਸਟਰ ਆ ਜੀ। ਇੱਕ ਆ ਪਹਿਲੀ ਬਾਜੀ ਜਿਹੜੀ ਆ ਉਹ ਅੱਠ ਸਤੰਬਰ ਦੋ ਹਜ਼ਾਰ ਪੱਚੀ, ਚੌਵੀ ਭਾਦੋਂ, ਦਿਨ ਸੋਮਵਾਰ ਜੀ। ਇਹਦੀ ਐਂਟਰੀ ਫੀਸ ਆ ਜੀ ਪੰਦਰਾਂ ਸੌ ਰੁਪਏ ਤੇ ਕਬੂਤਰ ਚਾਰ ਮਲਵਈ ਉਡਾਏ ਜਾਣਗੇ ਤੇ ਸੱਤ ਵਜੇ ਪੱਲਾ ਹੋਊਗਾ ਜੀ ਤੇ ਪੰਜ ਮਿੰਟ ਦਾ ਪੱਲਾ ਹੋਊਗਾ ਤੇ ਦਸ ਵਜੇ ਦਾ ਬਾਰਡਰ ਆ ਜੀ। ਸਾਰੇ ਵੀਰ ਜੀ, ਜਿਹੜੇ ਵੀਰ ਅੱਗੇ ਵੀ ਉਡਾਉਂਦੇ ਬਾਜੀਆਂ, ਉਹ ਕਰ ਲਓ ਜੀ ਨੋਟ। ਅੱਠ ਸਤੰਬਰ ਤੇ ਚੌਵੀ ਭਾਦੋਂ, ਦਿਨ ਸੋਮਵਾਰ ਜੀ। ਤੇ ਵੱਧ ਤੋਂ ਵੱਧ ਵੀਰ ਐਂਟਰੀਆਂ ਕਰਾਓ ਆਪਣੀਆਂ, ਐਂਟਰੀਆਂ ਖੁੱਲ੍ਹੀਆਂ ਆ ਜੀ, ਐਂਟਰੀਆਂ ਖੁੱਲ੍ਹੀਆਂ ਅੱਜ ਤੋਂ ਤੇ ਐਂਟਰੀਆਂ ਕਰਾਓ ਵੀਰ ਜੀ ਆਪਣੀਆਂ, ਤਾਂ ਜੋ ਘਰ ਘਰ ਵਾਲਾ ਸ਼ੌਂਕ ਹੋ ਸਕੇ। ਤੇ ਇਨਾਮਾਂ ਦਾ ਵੇਰਵਾ ਜੀ ਐਂਟਰੀਆਂ ਹੋਣ 'ਤੇ ਦੱਸਿਆ ਜਾਊਗਾ। ਤੇ ਜਿਹੜਾ ਸਵੇਰੇ ਬੰਦ ਪੈ ਜਾਂਦਾ ਕਬੂਤਰ, ਉਹ ਬਾਰਾਂ ਤੋਂ ਇੱਕ ਦੀ ਉਡੀਕ ਹੈ ਜੀ। ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੋਅ ਹੋ ਸਕੇ ਜੀ। ਕਿ ਜੇਠ 'ਚ ਤੁਹਾਨੂੰ ਪਤਾ ਹੀ ਆ ਕਿ ਬਾਜੀ ਉੱਡੀ ਸੀ ਮੋਟਰਸਾਈਕਲ ਵਾਲੀ ਤੇ ਬਹੁਤ ਵਧੀਆ ਸ਼ੌਂਕ ਹੋਇਆ ਜੀ। ਅੱਗੇ ਵੀ ਆਪਾਂ ਸ਼ੌਂਕ ਕਰਾਉਂਦੇ ਰਵਾਂਗੇ। ਸਾਰੇ ਵੀਰ ਕਰੋ ਜੀ ਨੋਟ ਬਾਜੀ। ਸੋਹਲ ਕਬੂਤਰ ਕਲੱਬ ਵੱਲੋਂ ਸੋਲ੍ਹਵਾਂ ਕਬੂਤਰਬਾਜੀ ਮੁਕਾਬਲਾ ਜੀ। ਬਹੁਤ ਪ੍ਰੇਮ ਪਿਆਰ ਨਾਲ ਬਾਜੀਆਂ ਉੱਡਦੀਆਂ ਜੀ ਇਹ ਤੇ ਸ਼ੌਂਕ ਹੁੰਦਾ ਜੀ, ਰੂਲਾਂ ਦੇ ਹਿਸਾਬ ਨਾਲ ਸ਼ੌਂਕ ਹੁੰਦਾ। ਤੇ ਕਰਿਓ ਜੀ ਵੀਰ ਨੋਟ। ਤੇ ਸਾਰੇ ਵੀਰ, ਜਿਹੜਾ ਵੀਰ ਬਾਜੀਆਂ ਉਡਾਉਣੀਆਂ ਜੀ, ਥੱਲੇ ਦਿੱਤੇ ਨੰਬਰਾਂ 'ਤੇ ਕਨੈਕਟ ਕਰ ਲਓ ਜੀ। ਕਲੱਬ ਦੇ ਮੈਂਬਰ ਆ ਜੀ ਸਤਨਾਮ ਸਿੰਘ ਸੋਹਲ। ਆ ਜੀ ਦੂਜੀ ਬਾਜੀ ਪੰਦਰਾਂ ਸਤੰਬਰ ਜੀ, ਇਕੱਤੀ ਭਾਦੋਂ, ਇਹ ਵੀ ਜੀ ਦਿਨ ਸੋਮਵਾਰ ਹੈ ਜੀ। ਪੰਦਰਾਂ ਸੌ ਰੁਪਈਆ ਐਂਟਰੀ ਹੈ ਜੀ ਤੇ ਕਬੂਤਰ ਤਿੰਨ ਹੀ ਉਡਾਏ ਜਾਣਗੇ, ਮਲਵਈ ਕਬੂਤਰ ਉੱਡਣੇ ਆ ਜੀ। ਤੇ ਸੱਤ ਵਜੇ ਦਾ ਪੱਲਾ ਜੀ, ਪੰਜ ਮਿੰਟ ਦਾ ਪੱਲਾ, ਸੱਤ ਵਜੇ ਤੋਂ ਲੈ ਕੇ ਪੰਜ ਮਿੰਟ ਤੱਕ, ਸੱਤ ਪੰਜ ਤੱਕ। ਤੇ ਕਬੂਤਰ ਦਸ ਵਜੇ ਉਡਾਏ ਜਾਣਗੇ, ਉਹ ਦਸ ਵਜੇ ਤੱਕ ਬਾਰਡਰ ਹੋਊਗਾ ਜੀ, ਸਵੇਰੇ ਦਸ ਵਜੇ ਤੱਕ ਦਾ ਬਾਰਡਰ ਹੋਊਗਾ ਤੇ ਬਾਰਾਂ ਤੋਂ ਇੱਕ ਦੀ ਉਡੀਕ ਹੈ ਜੀ, ਜਿਹੜਾ ਸਵੇਰੇ ਬੰਦ ਪੈ ਜਾਂਦਾ।
ਤੇ ਜਿਹੜਾ ਨਾਮਾਂ ਦਾ ਵੇਰਵਾ ਇਹ ਵੀ ਐਂਟਰੀਆਂ ਹੋਣ ਤੋਂ ਦੱਸਿਆ ਜਾਊਗਾ ਜੀ।
One, seven, seven, eight,
ਬਾਕੀ ਜੀ ਕਲੱਬ ਮੈਂਬਰ ਜੀ ਸਤਨਾਮ ਸਿੰਘ ਸੋਹਲ, ਡਾਕਟਰ ਮਨਵੀਰ ਸਿੰਘ ਸੋਹਲ, ਮਨਜੀਤ ਸਿੰਘ ਗੱਗੂਬੂਆ, ਸ਼ੇਰਾ ਗੱਗੂਬੂਆ ਤੇ ਭੋਲਾ ਵੀਰ ਠੱਠੀ ਤੋਂ, ਵੀਰ ਦੁਬਈ 'ਚ ਇਸ ਟਾਈਮ, ਤੇ ਇਹ club member ਆ ਜੀ।
sixteen, seventeen, seventeen, thirteen, seventeen, seventeen,
ਪ੍ਰੇਮ ਪਿਆਰ ਨਾਲ ਬਾਜੀਆਂ ਉਡਾਓ ਤੇ ਕਰੋ ਜੀ ਸ਼ੌਂਕ। ਦੋਵਾਂ ਬਾਜੀਆਂ ਦੀ ਜਿਹੜੀ ਐਂਟਰੀ ਆ ਉਹ ਜਦੋਂ ਮਰਜ਼ੀ ਕਰਾ ਸਕਦੇ ਤੁਸੀਂ।
thirteen,
poster 'ਤੇ ਦਿੱਤੇ ਨੰਬਰਾਂ 'ਤੇ ਜਦੋਂ ਮਰਜ਼ੀ ਕਾਲ ਕਰਕੇ ਤੇ ਤੁਸੀਂ ਐਂਟਰੀ ਕਰਵਾ ਸਕਦੇ ਜੀ ਵੀਰ ਜੀ।
seventeen, fourteen, seventeen,
ਤੇ ਬਾਕੀ ਜਿਹੜੇ ਰੂਲ ਆ ਉਹ ਗਰੁੱਪ 'ਚ ਸ਼ੇਅਰ ਕੀਤੇ ਜਾਣਗੇ ਸੋਹਲ ਕਬੂਤਰ ਕਲੱਬ 'ਚ,
eleven,
ਜੋ ਮੌਕੇ ਦੇ ਰੂਲ, ਕਿਉਂਕਿ ਸਾਰੇ ਜਿਹੜੇ ਰੂਲ ਆ ਉਹ ਪੋਸਟਰ 'ਤੇ ਨਹੀਂ ਲਿਖੇ ਜਾਂਦੇ।
thirteen,
ਸਾਰੇ ਵੀਰ ਕਰੋ ਜੀ ਨੋਟ ਬਾਜੀ।
zero, seventeen, twenty, eleven,
ਤੇ ਆਉਂਦੇ ਸੀਜ਼ਨ 'ਚ ਹੋਰ ਵੀ ਬਾਜੀਆਂ ਉਡਾਵਾਂਗੇ ਤੇ ਇਨਾਮ ਵੰਡ ਜਿਹੜਾ ਸਮਾਰੋਹ ਉਹ ਵੀ ਹੁੰਦਾ, ਤੇ ਉਦੋਂ ਵੀ ਆਪਾਂ ਵੀਡੀਓ ਪਾਵਾਂਗੇ।
one,
ਸਾਰੇ ਵੀਰ ਸਬਸਕ੍ਰਾਈਬ ਕਰ ਲਓ ਤਾਂ ਜੋ ਬਾਜੀਆਂ ਦੀਆਂ ਅਪਡੇਟਾਂ
eleven,
ਉਹ ਜਿਹੜੀਆਂ ਆ ਸਕਣ ਤੇ ਆਪਾਂ ਵੀਡੀਓ ਬਣਾ ਕੇ ਪਾ ਸਕੀਏ
fourteen,
ਤੇ ਤੁਹਾਨੂੰ ਸ਼ੌਂਕ ਹੁੰਦਾ ਰਹੇ। ਜਿਹੜੇ ਬਾਹਰ ਬੈਠੇ ਵੀਰ ਆ ਉਹ ਵੀ ਸ਼ੌਂਕ ਕਰ ਸਕਣ। ਬਾਜੀ ਵਾਲੇ ਦਿਨ ਵੀ ਆਪਾਂ ਬਣਾਵਾਂਗੇ ਕਲਿੱਪਾਂ, ਵੱਖੋ ਵੱਖਰੇ ਖੁੱਡਿਆਂ ਦੇ ਜਾ ਕੇ ਕਲਿੱਪਾਂ ਬਣਾਵਾਂਗੇ ਤੇ share ਕਰਾਂਗੇ ਆਪਣੇ YouTube channel 'ਤੇ।
thirteen, seventeen,
ਤੁਹਾਡਾ ਆਪਣਾ channel ਆ ਜੀ Pigeons lover in Punjab,
seventeen, seventeen,
ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਵਧਾਓ ਜੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
seventeen, seventeen,
ਤੇ ਆਹ ਕਰੋ ਜੀ ਬਾਜੀਆਂ ਨੋਟ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।
twenty.